ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੇ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਆ, ਤੋਕੜ ਗੱਭਣ ਚੈੱਕ ਪਾਸ ਵਹਿੜ ਆ ਬਾਈ ਦੀ। ਤੇ ਇੱਕ ਤਾਂ ਇਹ ਹੁੰਦੀ ਵੀ ਚੈੱਕ ਪਾਸ ਨਹੀਂ ਕਰਾਈ ਦੀ ਵਹਿੜ, ਚੈੱਕ ਪਾਸ ਵੀ ਕਰਾਈ ਹੋਈ, ਤੇ ਦੂਜੀ ਗੱਲ ਇਹ ਹੁੰਦੀ ਵੀ ਕਈ ਗਾਵਾਂ ਦੁੱਧ ਹਟਿਆ ਹੁੰਦੀਆਂ ਨਾ, ਤੇ ਵਹਿੜ ਇਹ ਦੁੱਧ ਵੀ ਦਿੰਦੀ ਚੰਗਾ ਹੁੰਦੀ ਗੀ, ਤੇ ਬਾਕੀ ਚੈੱਕ ਪਾਸ ਆ ਗਈ। ਬਾਕੀ ਬਾਈ ਨਾਲ ਗੱਲਬਾਤ। ਸੋ ਸਾਰੇ ਭਰਾਵਾਂ ਨੂੰ ਬੇਨਤੀ ਇਹ ਹੁੰਦੀ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਆ ਨਾ, ਤੇ ਵੀਡੀਓ ਪਹਿਲਾਂ ਲਾਸਟ ਤੱਕ ਦੇਖਣੀ, ਫਿਰ ਦਿੱਤੇ ਹੋਏ ਨੰਬਰ ਤੇ ਬਾਈ ਨਾਲ ਸੰਪਰਕ ਕਰਨਾ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਵੀਰੇ?
ਸਤਿ ਸ੍ਰੀ ਅਕਾਲ ਲੱਖੇ। ਸਤਿ ਸ੍ਰੀ ਅਕਾਲ ਵੀਰੇ।
ਠੀਕ ਹੈ।
ਬਹੁਤ ਵਧੀਆ ਲੱਖੇ, ਬਹੁਤ ਵਧੀਆ।
ਤੇ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਲੱਖੇਗਾ ਮੇਰਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆਪਾਂ ਨੂੰ ਤਪਾ ਜੀ।
ਹਾਂਜੀ, ਤੇ ਨੇੜੇ ਭਦੌੜ ਸ਼ਹਿਰ ਆ ਗਿਆ,
ਇਧਰਲੇ ਪਾਸੇ ਭਦੌੜ ਸ਼ਹਿਰ, ਵੱਡੇ ਸੰਧੂ ਸੈਣਾ ਤੇ ਸੰਨਾ ਗੁਲਾਬ ਸਿੰਘ।
ਤੇ ਚਾਰ ਪਿੰਡ ਨੇੜੇ ਆ ਗਏ। ਤੇ ਮੋਬਾਈਲ ਨੰਬਰ?
ਹਾਂ, ਜਮਾ ਦੋ ਦੋ ਕਿਲੋ। ਬਾਹਠ ਅੱਠ ਸੌ ਛੇ ਲੱਖੇ, ਬਾਰਾਂ ਛੇ ਸੌ ਤੇਤੀ ਆ।
ਠੀਕ ਹੈ, ਇਹ ਹੈਗਾ ਬਾਈ ਦਾ ਮੋਬਾਈਲ ਨੰਬਰ। ਐਂ ਦੱਸ ਵੀ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਲੱਖੇ ਤਿੰਨ ਮਹੀਨੇ ਦੀ ਚੈੱਕ ਪਾਸ ਆ, ਆਪਣੀ ਕਰਵਾਈ ਵੀ ਆ।
ਤੁਹਾਡੀ ਕਰਾਈ ਵੀ ਆ? ਹਾਂ,
ਅਗਲਾ ਆਪਦੀ ਕਰਵਾ ਕੇ ਲੈ ਕੇ ਆਪਦੀ ਤਸੱਲੀ ਕਰ ਲੈ, ਜਿਹੜਾ ਮਰਜ਼ੀ ਡਾਕਟਰ ਲੈ ਆਵੇ, ਕੋਈ ਆਪਣੀ ਕਰਵਾਈ ਵੀ ਜਿੱਥੋਂ ਮਰਜ਼ੀ ਚੈੱਕ ਕਰਵਾ ਲੇ।
ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਦੁੱਧ ਇਸ ਟਾਈਮ ਕਿੰਨਾ ਚਵਾ ਦੇਗਾ?
ਲੱਖੇ ਇਹਦੇ ਥੱਲੇ ਦੁੱਧ ਹੈਗਾ ਗਿਆਰਾਂ ਕਿਲੋ, ਦਸ ਕਿਲੋ ਆਪਣੇ ਘਰੋਂ ਬੇਸ਼ੱਕ ਚਾਰ ਟਾਈਮ ਮਿਲ ਲੇ, ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਦੋਨਾਂ ਟਾਈਮਾਂ ਦਾ ਦਸ ਕਿਲੋ ਦੁੱਧ ਨਾਪ ਕੇ ਦੇਵਾਂਗੇ।
ਹੂੰ, ਦੋਨੇ ਟਾਈਮਾਂ ਦਾ? ਹਾਂ, ਦਸ ਪੰਜ ਪੰਜ ਕਿਲੋ ਦੋਨਾਂ ਟਾਈਮ ਮਾਫ,
ਪੰਜ ਪੰਜ ਕਿਲੋ ਹੈ, ਗਿਆਰਾਂ ਕਿਲੋ ਆ, ਦਸ ਕਿਲੋ ਨਾਪ ਕੇ ਦੇਵਾਂਗੇ।
ਲੀਟਰ ਘੱਟ ਦੱਸਦੇ ਆਪਾਂ ਵੀ ਦਿੱਕਤ ਮੌਕੇ ਤੇ ਨਾ ਆਵੇ ਕੋਈ।
ਦੱਸਾਂ ਕਿ ਇਹ ਬੰਦਾ ਦੂਰੋਂ ਨੇੜੇ ਆਉਂਦਾਗਾ, ਕਿਸੇ ਨੂੰ ਪ੍ਰੋਬਲਮ ਨਾ ਆਵੇ।
ਹਾਂ, ਸਹੀ ਆ, ਸਹੀ ਆ।
ਜੇ ਘੱਟ ਦੁੱਧ ਹੋਊ ਆਪਾਂ ਖਰਚਾ ਦੇਵਾਂਗੇ।
ਹਾਂ, ਦਸ ਤੋਂ ਜੇ ਘੱਟ ਗਿਆ।
ਹਾਂ, ਸਾਢੇ ਨੌ ਤੱਕ ਦਾ ਕੋਈ ਮਹਿਣਾ ਨਹੀਂ ਕਹਿ ਸਕਦੇ ਆਪਾਂ।
ਠੀਕ ਆ। ਤੇ ਨਿਆਣਾ ਪਾਉ, ਨਿਆਣਾ ਪਾਉਂਦੀ ਆ ਨਿਆਣਾ?
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਦੋਨੇ ਟੰਗ ਉਕਣੀ।
ਦੋਨੇ ਦੋਨੇ ਟੰਗ ਹੀ ਚੱਲਦੇ ਆ। ਤੇ ਸੂਆ ਕਿਹੜਾ ਹੋਣਾ ਇਹ?
ਆਪਾਂ ਨੂੰ ਪਹਿਲਾ ਸੂਆ ਕਹਿ ਕੇ ਦੂਜੇ ਲਈ ਗੱਭਣ ਦੱਸਿਆ, ਆਪਣੀ ਲਿਆਂਦੀ ਵੀ ਆ।
ਹੂੰ, ਜਿਹਨੇ ਖਰੀਦਣੀ ਆ ਉਹ ਜੋ ਮਰਜ਼ੀ ਸਮਝ ਲੈ।
ਹਾਂ, ਉਹ ਜੋ ਮਰਜ਼ੀ ਸਮਝ ਲੇ।
ਹਾਂ ਹਾਂ,
ਜਿਹੜੀ ਆਪਾਂ ਸਹਿਤੀ ਦੇ ਸਕਦੇ ਆ, ਥਣ ਲੇਵੇ ਦੀ ਸਹਿਤੀ ਦੇ ਸਕਦੇ ਆ, ਠੰਡੀ ਸੀਲ ਦੀ ਸਹਿਤੀ ਦੇ ਸਕਦੇ ਆ, ਹਿੱਲ ਚਿੱਲ ਦੀ ਸਹਿਤੀ ਦੇ ਸਕਦੇ ਆ।
ਠੀਕ ਹੈ। ਹੂੰ, ਇਹ ਚੀਜ਼ ਦੀ ਗਾਰੰਟੀ ਆ।
ਹਾਂ, ਉੱਤੋਂ ਅਗਲੇ ਨੇ ਦੇਖਣੀ ਆ।
ਤੋਰ ਫਿਰ ਮਾੜੀ ਦਿਖਾ ਦੀ, ਤੋਰ ਕੇ ਦਿਖਾ ਦੀ। ਤੇ ਫਿਰ ਬਾਕੀ ਧਾਰਾਂ ਐਂ ਕਰ, ਫਿਰ ਮਾਰ ਪਹਿਲਾਂ ਧਾਰਾਂ ਦੇਖੀਏ।
ਧਾਰਾਂ ਵੀ ਮਾਰ ਦਿੰਨਾ, ਮੈਂ ਨਿਆਣਾ ਲਿਆਵਾਂ, ਲਾਉਣਾ ਨਿਆਣਾ ਕਾਈ ਮਾਰਦੇ
ਤੋਰ ਐਂ ਮਾਰਦੇ, ਕੋਈ ਗੱਲ ਨਹੀਂ। ਫਿਰ ਕਿੰਨੇ ਚਿਰ ਨਹੀਂ ਕਹਿੰਦੀ
ਆ। ਜਾ ਫਿਰ, ਆ ਜਾ ਲੱਖੇ, ਫਿਰ ਦੇਖ ਮਾੜਾ ਜਿਹਾ ਸਵਾਦ।
ਕਰ ਲਾ ਬਾਤ, ਸਮਾਜ ਹੀ ਕਰ ਲਾ ਲੈ।
ਲੈ ਪਸਮਾਨ ਨੂੰ ਤਾਂ ਲੋੜ ਹੀ ਨਹੀਂ।
ਹੂੰ, ਧਾਰਾਂ ਮਾਰ ਦੇ।
ਆ ਜਾ ਵੀ,
ਲੈ ਇੱਥੋਂ ਤੁਹਾਨੂੰ ਚੈੱਕ ਕਰਾ ਦਿੰਦੇ ਮਿੱਤਰੋ।
ਠੰਡੀ ਸੀਲ
ਹੂੰ,
ਆ ਲੈ,
ਠੀਕ।
ਦੀਦੀ ਕੰਨੇ ਵਾਂਗੂ ਲੱਖੇ।
ਹੂੰ, ਮੋਟੀ ਧਾਰ ਆ ਪੂਰੀ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ, ਥੱਲਿਓਂ ਹੀ ਆਪਣੀ ਗਾਰੰਟੀ ਹੋ।
ਠੀਕ ਹੈ।
ਹਾਂ,
ਲੈ ਇੱਥੋਂ ਨਿਗਾਹ ਮਾਰ ਲਓ ਜੀ, ਆਹ ਮੂਹਰੇ ਥਾਂ ਚੈੱਕ ਕਰ ਲਓ ਨਾ ਇੱਥੇ।
ਆ ਲੈ, ਆ ਮੂਹਰਲੇ ਥਾਂ ਦੀ ਚਵਾਈ ਦੇਖ ਲੱਖੇ।
ਹਾਂ,
ਆਨਲਾਈਨ ਜਿਹੜਾ ਮਰਜ਼ੀ ਮੀਨ ਮੰਗਾ ਲੇ, ਥੱਲੇ ਦੀ ਤੇ ਦੁੱਧ ਦੀ ਤੇ ਸਾਡੀ ਹੋ।
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ ਲੈ,
ਹੂੰ, ਤੇ ਲੈ ਆਪਾਂ ਹੁਣ ਤੁਹਾਨੂੰ ਤੋੜ ਕੇ ਦਿਖਾ ਰਹੇ ਹਾਂ। ਥਾਂ ਤੁਹਾਨੂੰ ਥੱਲੇ ਪਾਸ ਕਰਾ ਦੇ ਦੋਨੋਂ ਸਾਈਡਾਂ ਤੋਂ।
ਹਾਂ
ਤੇ ਤੋਰ ਬਾਈ ਫਿਰ ਪਹਿਲੇ ਸੂਏ ਸੂ ਕੇ ਦੂਜੇ ਵਾਸਤੇ ਗੱਭਣ ਹੈ। ਬਾਕੀ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਹੈਗਾ।
ਹਾਂ
ਇੱਥੇ ਜਿਵੇਂ ਕੱਦ ਕਾਠ ਜਰਸੀਆਂ 'ਚ ਹੀ ਆ ਗਿਆ, ਰੰਗ ਜ਼ਰੂਰ ਡੱਬਾ ਗਿਆ ਹੈ, ਬਹਿੜ ਜਰਸੀ ਨਸਲ 'ਚ ਆ ਗਈ।
ਹਾਂ, ਲਓ ਵੀਰੇ,
ਤਾਂ ਦੇ ਦੇ ਬਾਈ ਗੇੜਾ ਮਾੜਾ, ਅਸੀਂ ਤੋੜ ਕੇ ਦਿਖਾ ਦਿੰਦੇ ਹੈਗੇ। ਕੋਈ ਲੰਗ ਨਹੀਂ, ਬੱਜੋ ਬੱਤੀ ਨਹੀਂ, ਸੈੱਟ ਅਪ।
ਘੋੜੀ ਵਰਗੀ ਆ, ਘੋੜੀ ਵਰਗੀ ਲੱਖੇ।
ਹਾਂ, ਲੈ ਇੱਥੋਂ ਚੈੱਕ ਕਰ ਲਓ ਜੀ ਨਾ।
ਹਾਂ,
ਤੇ ਥੋੜਾ ਜਿਹਾ ਥਾਂ ਜ਼ਰੂਰ ਤੰਗ ਆ, ਕਈ ਥਾਂ ਧੁੱਪ ਪੈਂਦੀ ਤੇ ਕਈ ਥਾਂ ਛਾਂ ਪੈਂਦੀ, ਇਸ ਕਰਕੇ ਰੰਗ ਤੁਹਾਨੂੰ ਥੋੜਾ ਬੇਸਾਬਾ ਨਜ਼ਰ ਆਉਂਦਾ ਹੋਊਗਾ।
ਹਾਂ, ਖਾਣ ਪੀਣ ਨੂੰ ਜਿਹੜਾ ਕੁਛ ਮਰਜ਼ੀ ਜਿਹੜਾ ਕੁਛ ਮਰਜ਼ੀ ਪਾ ਦੇ।
ਅੱਛਾ, ਖੁੱਲੀ ਡੁੱਲੀ ਆ ਪੂਰੀ ਵੀ, ਫੀਡ ਦਾਣਾ ਲੇਟੀ ਜੋ ਮਰਜ਼ੀ ਪਾ ਇਹਨੂੰ।
ਹਾਂ,
ਠੀਕ ਹੈ, ਦਸ ਕਿਲੋ ਤੋਂ ਤੁਹਾਨੂੰ ਨੈਟ ਮਿਲ ਕੇ ਤੋਲ ਕੇ ਮਿਲ ਜੂ ਭਰਾ ਮੇਰੇ।
ਦੁੱਧ ਵਾਲੇ ਕੰਨੋਂ ਤਾਂ ਡਾਕਟਰ ਆ ਤੇਰਾ ਨਾਂ ਲੱਖੇ ਆਪਣੀ ਗਾਰੰਟੀ ਹੋਊਗੀ ਕਿ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਦੁੱਧ ਦੀ ਤੇ ਥਣਾਂ ਦੀ ਆਪਣੀ ਗਾਰੰਟੀ ਹੋਊ।
ਹਾਂਜੀ ਹਾਂ, ਵੀ ਕੋਈ ਲਾਂਭੇ ਵਾਲੀ ਗੱਲ ਨਹੀਂ, ਜ਼ਿੰਮੇਵਾਰੀ ਲਵੇਂਗਾ ਪੂਰੀ।
ਆ ਫੁੱਲ ਜ਼ਿੰਮੇਵਾਰੀ।
ਰੇਟ ਫਿਰ ਇਹਦਾ
ਬਸ ਸਾਢੇ ਪੰਤਾਲੀ ਦੇ ਦਿਆਂਗੇ,
ਪੰਜ ਸੌ ਜਾਂ ਸਾਡੇ ਯਾਰ ਵਿੱਚੋਂ ਕਾਹਨੂੰ?
ਬਸ ਹਜ਼ਾਰ ਛੱਡਾਂਗੇ, ਸਾਢੇ ਚੁਤਾਲੀ ਦੀ ਦੇ ਦੇ।
ਅੱਛਾ, ਸਾਢੇ ਚੁਤਾਲੀ, ਹੁਣ ਪੰਜ ਸੌ ਘੱਟ ਕਰਦਾ ਵਿੱਚੋਂ ਹੋਰ, ਸਾਢੇ ਚੁਤਾਲੀ ਦਾ ਸੌਦਾ ਤੁਹਾਨੂੰ ਪੁੱਗ ਜੂਗਾ ਇਹ।
ਹਾਂ ਹਾਂ, ਸੋੜ ਸੱਪਾ ਹੋ ਜਾਊਗਾ।
ਤੇ ਬਾਕੀ ਤੁਹਾਡਾ ਇਹ ਚ ਛੋਟ ਛੱਪਾ ਹੋਰ ਹੋ ਜੂਗਾ।
ਠੰਡੀ ਸੀਲ ਦਾ ਥਣ ਦਿਖਾ ਦੇ, ਆ ਲੈ
ਹਾਂ, ਠੰਡੀ ਸੀਲ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ, ਲੈ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦੇਣਾ ਹੈਗਾ। ਤੇ ਸੱਜਰ ਦਾ ਦੁੱਧ ਕਿੰਨਾ ਕੁ ਪਾਇਆ ਲਗਭਗ ਜੇ?
ਠੰਡੀ ਸੀਲ ਤਾਂ ਕੋਈ ਲੈ ਜੇ ਬਈ, ਆਪਾਂ ਚੋਈ ਨਹੀਂ, ਆਪਣੇ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਦੱਸਾਂਗੇ ਉੱਨੀ ਕਿਲੋ, ਆਪਾਂ ਚੋਈ ਨਹੀਂ।
ਅੱਛਾ, ਹੂੰ,
ਠੀਕ ਹੈ, ਜੋ ਆਪਣੇ ਕੋਲ ਹਾਜ਼ਰ ਆ ਉਹ ਦੱਸਣਾ।
ਅੱਜ ਦਸ ਕਿਲੋ ਆਪਣੇ ਕੋਲੇ।
ਅੱਜ ਦਸ ਕਿਲੋ ਜਿੱਥੋਂ ਮਰਜ਼ੀ ਆ ਜੇ ਵੀਰ, ਬਸ਼ੱਕ ਦੋ ਸੌ ਕਿਲੋਮੀਟਰ ਤੋਂ ਆ ਜੇ, ਦੁੱਧ 'ਚ ਪ੍ਰੋਬਲਮ ਨਹੀਂ ਆਊ।
ਹੂੰ, ਮਾੜਾ ਕਰੀ ਇੱਧਰ ਨੂੰ ਧੱਕ ਕੇ ਮਾੜਾ ਕਰੀ, ਦਿਖਾ ਦਈਏ ਬੈਕ ਸਾਈਡ। ਹੂੰ, ਠੀਕ ਆ, ਇੱਥੋਂ ਥਣ ਹਵਾਨਾ ਜੱਜਮੈਂਟ ਕਰ ਲਓ ਜੀ।
ਹਾਂ
ਤੇ ਜਰਸੀ ਨਸਲ ਚਾਹੀ ਲਗਭਗ, ਠੀਕ ਹੈ।
ਹਾਂ
ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਸੋ ਉਹਦੀ ਸਮਝ ਆ ਵੀ ਕੀ ਸਮਝਣਾਗਾ।
ਹਾਂ,
ਸਾਢੇ ਚੁਤਾਲੀ ਹਜ਼ਾਰ ਮੁੱਲ ਹੈ, ਪਿੰਡ ਨੈਣੇਵਾਲ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਮੁੱਲ ਸਾਢੇ ਪੰਤਾਲੀ ਹਜ਼ਾਰ ਛੱਡਣਾ, ਸਾਢੇ ਚੁਤਾਲੀ ਦੀ ਦੇਣੀ ਆ।
ਸਾਢੇ ਚੁਤਾਲੀ ਦੀ ਬੈਠ ਦਿੰਦੇ ਆਪਾਂ।
ਸੌ ਦੋ ਸੌ ਛੋਟ ਕਰਾਂਗੇ ਵੀਰ ਦਾ ਜਿਹੜਾ ਕੋਈ ਲੈ ਕੇ ਜਾਊਗਾ।
ਠੀਕ ਹੈ ਜੀ, ਲੈ ਠੀਕ ਹੈ ਵੀਰੇ।
ਠੀਕ ਹੈ। ਹਾਂ,
ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਚਾਹੇ ਦੋ ਡੰਗ ਚੋ ਕੇ ਖਰੀਦ ਸਕਦੇ ਹੋ।
ਚਵਾਈ ਵਾਲੇ ਪਾਸੋਂ ਤਾਂ ਸਾਡੀ ਹੋ ਜ਼ਿੰਮੇਵਾਰੀ ਹੋਊਗੀ।
ਹਾਂ, ਜ਼ਿੰਮੇਵਾਰੀ ਹੈ। ਠੀਕ ਹੈ ਵੀਰੇ,
ਹਾਂ, ਗੇੜਾ ਦਵਾਉਣਾ ਹੋਰ ਦਵਾ ਦਿੰਨਾ।
ਦੇ ਦੇ ਕਿਹੜਾ, ਕੋਈ ਚੱਕਰ ਨਹੀਂ। ਫਿਰ ਕਹੀਏ ਭਰਾ ਨੂੰ ਐਂ ਨਾ ਲੱਗੇ ਵੀ ਵੀ ਕਸਰ ਰਹੀ ਕੋਈ, ਹੈ ਨਾ।
ਹਾਂ ਹਾਂ ਹਾਂ, ਜੋ ਹੈਗੀ ਆ ਮੀਡੀਅਮ ਸਾਈਜ਼ ਆ, ਕੋਈ ਬਾਹਲੀ, ਹਾਂ ਜੋ ਜਰਸੀ ਦਾ ਕੱਦ ਹੁੰਦਾ, ਕੋਈ ਬਾਹਲੀ ਛੋਟੀ ਨਹੀਂ, ਕੋਈ ਬਾਹਲੀ ਵੱਡੀ ਨਹੀਂ।
ਸਮਾਰ ਕੇ ਤੋ ਤੱਕ ਦਿਖਾ ਦਿੰਦੇ ਆਪਾਂ ਤੁਹਾਨੂੰ। ਹਾਂ, ਜਰਸੀ ਜਰਸੀ ਨਾਲ ਹੀ ਆ ਗਿਆ। ਹਾਂ, ਉਹਨਾਂ ਕਾ ਗਿਆ।
ਦੇਖਿਆ ਨਾ ਵੀਡੀਓ ਦੇ ਵਿੱਚ ਹੀ ਕਹਾਂਗੇ, ਕੋਈ ਵੀਰ ਆ ਕੇ ਅਗਲਾ ਕਹਿ ਦਿੰਦਾ ਹਨਾ, ਜੋ ਜਰਸੀ ਬਰੀਡ ਦੀ ਕੱਦ ਕਾਠ ਜਿਹੋ ਜਿਹਾ ਹੁੰਦਾ ਉਹ ਚੀਜ਼ ਆ।
ਹੂੰ,
ਠੀਕ ਆ, ਟੀਕਾ ਚੰਗਾ ਲੱਗਿਆ ਵਾ, ਆਪਣਾ ਕਾਪੀ ਤੇ ਲਿਖਿਆ ਪਿਆ ਲੱਖੇ, ਉਹ ਆਪਾਂ ਨੂੰ ਜੇ ਕੋਈ ਬਾਈ ਪੁੱਛੂਗਾ ਉਹਨੂੰ ਦੱਸ ਦਿਆਂਗੇ।
ਸਹੀ ਆ, ਸਹੀ ਆ। ਲੈ ਇੱਥੋਂ ਚੈੱਕ ਕਰ ਲਓ। ਅੱਛਾ ਅੱਛਾ, ਆ ਬੱਚਾ ਇਸੇ ਦਾ ਕਿ ਹੋਰ ਦਾ?
ਨਹੀਂ ਨਹੀਂ, ਇਹ ਹੋਰ ਦਾ ਵੀਰੇ, ਉਹ ਗਾਂ ਦਾ ਤਾਂ ਘਰੇ ਰੱਖੀ ਵੀ ਆਪਣੀ।
ਅੱਛਾ, ਇਹ ਤਾਂ ਹੋਰ ਦਾ। ਅੱਛਾ, ਉਹ ਉਹ ਗਾਂ ਦਾ ਬੱਚਾ ਹੈ।
ਹਾਂ ਹਾਂ, ਇਹਦਾ ਕੱਲੀ ਪ੍ਰੋਪਰ ਗਾਂ ਤੇ ਗੱਭਣੀ ਆ ਕੱਲੀ।
ਠੀਕ ਹੈ, ਲੈ ਇੱਥੋਂ ਚੈੱਕ ਕਰ ਲਓ ਜੀ। ਠੀਕ ਆ ਵੀਰੇ।
ਹਾਂ, ਦੁੱਧ ਵਾਲੇ ਪਾਸੋਂ ਤੇ ਠੰਡੀ ਸੀਲ ਦੀ ਆਪਣੀ ਗਾਰੰਟੀ ਹੋਊਗੀ, ਜਿਹਨੇ ਮਰਜ਼ੀ ਬਾਈ ਨੂੰ ਆਪਦੀ ਸਹਿਤੀ ਤੇ ਦੇ ਦੀ।
ਸੋ ਜਿਹੜੇ ਠੀਕ ਹੈ, ਠੀਕ ਆ ਭਰਾ, ਧੰਨਵਾਦ ਜੀ।
ਹਾਂ।
ਸੋ ਜਿਹੜੇ ਵੀਰ ਨੂੰ ਪਸੰਦ ਆਊਗੀ ਆ ਕੇ ਦੇਖ ਕੇ ਖਰੀਦ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।